ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਦੋਂ ਨਸ਼ਾ ਫੜਿਆ ਜਾਂਦਾ, ਉਹਦੀ ਸਿਰੇ ਤੱਕ, ਉਹਦੀ ਪਾਕਿਸਤਾਨ ਦੇ ਸਮਗਲਰਾਂ ਤੱਕ ਮਤਲਬ ਘੋਖ ਕੀਤੀ ਜਾਂਦੀ ਹੈ ਵੀ ਕਿਹੜੇ ਕਿਹੜੇ ਵਿੱਚ ਅਹ, ਬੰਦੇ ਹੈਗੇ ਆ ਜਿਹੜੇ ਨਸ਼ਾ ਸਪਲਾਈ ਕਰ ਰਹੇ ਆ। ਉਹ ਸਾਰਿਆਂ ਦੇ ਗ੍ਰਿਫਤਾਰੀਆਂ ਹੋ ਰਹੀਆਂ ਨੇ। ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਤੱਕ ਬੰਦੇ ਫੜੇ ਜਾਂਦੇ। ਉੱਥੇ ਜਾ ਕੇ ਉਹ ਕੀ ਕਰਦੇ ਆ, ਫੋਨਾਂ ਤੇ ਹੁਣ ਸੋਸ਼ਲ ਮੀਡੀਆ ਹੈਗਾ, ਬਹੁਤ ਸਾਈਡਾਂ ਨੇ, ਉਹਨਾਂ ਤੇ ਉਹਨਾਂ ਨੇ ਗੱਲ ਕਰਨੀ ਵੀ ਉੱਥੇ ਜਾ ਕੇ ਵੀ ਆਹ ਨਸ਼ਾ ਰੱਖਿਆ ਹੋਣਾ, ਜਾ ਕੇ ਆਪਣੀ ਲੋਕੇਸ਼ਨ ਦੇ ਦੇਣੀ ਹੈ ਵੀ ਲੋਕੇਸ਼ਨ ਤੇ ਜਾ ਕੇ ਤੁਸੀਂ ਨਸ਼ਾ ਚੱਕ ਲਓ, ਪੈਸੇ ਖਾਤੇ 'ਚ ਪੈ ਜਾਣੇ ਆ।
ਹੂੰ ਹੂੰ ਖਾਤੇ 'ਚ ਪੈ।
ਉਹ ਵੀ ਇੱਕ ਦੋ ਦੋ ਚਾਰ ਵਾਰ ਹੁੰਦਾ, ਉਸ ਤੋਂ ਬਾਅਦ ਉਹਦੇ ਦੀ ਵੀ ਇਨਫੋਰਮੇਸ਼ਨ ਪਤਾ ਲੱਗ ਜਾਂਦਾ ਵੀ ਇਹ ਹੁਣ ਮਤਲਬ ਰੋਪੜੋਂ ਚੱਲ ਕੇ ਬੰਦਾ ਉਹ ਇੱਥੇ ਬੁਲਾ ਲੈਂਦੇ ਆ।
ਹੂੰ ਹੂੰ।
ਮੋਹਾਲੀ ਕੁਛ ਇਕੱਠ ਹੋਇਆ ਸਮਗਲਰਾਂ ਦਾ, ਮੋਹਾਲੀ ਨੂੰ ਤੁਰੇ ਵੇ ਆ, ਹੁਸ਼ਿਆਰਪੁਰ ਤੇ ਬੰਦੇ ਲੈਣ ਤੁਰੇ ਵੇ ਆ, ਲੁਧਿਆਣੇ ਤੇ ਲੈਣ ਤੁਰੇ ਵੇ ਆ। ਜਿੱਥੇ ਦਬਾਅ ਵੱਧ ਜਾਂਦਾ ਪੁਲਿਸ ਦਾ, ਇਹ ਥੋੜਾ ਜਿਹਾ ਅੱਗੇ ਤੁਰ ਪੈਂਦੇ ਆ ਤੇ ਮਗਰ ਪੁਲਿਸ ਤੁਰ ਪੈਂਦੀ ਆ। ਉੱਥੋਂ ਬੰਦੇ ਬੜੇ ਫੜੇ ਗਏ ਨੇ। ਹੁਣ ਮੋਹਾਲੀ ਵੀ ਪੂਰਾ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਪਹਿਲਾਂ ਲੁਧਿਆਣੇ ਆ ਕੇ ਸਾਰੇ ਜਿੰਨੇ ਸਮਗਲਰ ਸੀ ਲੁਧਿਆਣੇ ਟਿਕੇ। ਲੁਧਿਆਣੇ ਪੁਲਿਸ ਨੇ ਬਹੁਤ ਮਤਲਬ ਵੱਡੀਆਂ ਰਿਕਵਰੀਆਂ ਹੋਈਆਂ ਉੱਥੇ, ਐਸਟੀਐਫ ਨੇ ਉੱਥੇ ਬੜਾ ਕੰਮ ਕੀਤਾ ਤੇ ਉੱਥੋਂ ਇਹ ਥੋੜਾ ਜਿਹਾ ਲੁਧਿਆਣਾ ਛੱਡ ਕੇ ਮੋਹਾਲੀ ਚ ਆ ਗਏ ਸੀ। ਹੁਣ ਮੋਹਾਲੀ ਵੀ ਆ ਪਿਛਲੇ ਪੰਦਰਾਂ ਵੀਹ ਦਿਨ ਤੋਂ ਵੱਡੀਆਂ ਰਿਕਵਰੀਆਂ ਉੱਥੇ ਬਹੁਤ ਹੋਈਆਂ ਤੇ ਪਰਚੇ ਬੜੇ ਦਿੱਤੇ ਨੇ ਉੱਥੇ ਵੀ।
ਬਹੁਤ ਵਧੀਆ। ਜਿਹੜੀ ਨਸ਼ਾ ਹੈ ਜਿਹੜਾ ਉਹ ਵਰਲਡ ਵਾਈਡ ਆ, ਜਿੱਥੇ ਹਿਊਮਨਿਟੀ ਆ ਉੱਥੇ ਨਸ਼ਾ ਹੈ, ਡਰੱਗ ਆ।
ਹੂੰ
ਗਾਇਆ ਸੁਣਾਇਆ ਤੇ ਭੁਨਾਇਆ ਪੰਜਾਬ ਜਾਂਦਾ ਹੈ।
ਹੂੰ
ਇਸ ਦੇ ਪਿੱਛੇ ਤੁਸੀਂ ਕੀ ਕਾਰਨ ਸਮਝਦੇ ਆ ਕਿ ਪੰਜਾਬ ਨੂੰ ਹੀ ਕਿਉਂ ਟਾਰਗੇਟ ਕਰਿਆ ਜਾਂਦਾ ਹੈ ਜਦ?
ਉਹ ਇਹ ਇਹ ਜਿਹੜਾ ਪਹਿਲਾ ਰੂਟ ਸੀਗਾ ਨਾ, ਦਰਅਸਲ ਇਹ ਰੂਟ ਪੰਜਾਬ ਵਿੱਚ ਤਾਂ ਨਸ਼ਾ ਬਹੁਤ ਘੱਟ ਆਉਂਦਾ ਸੀਗਾ। ਇਹ ਰੂਟ ਦੇ ਦੁਆਰਾ ਜਾ ਕੇ ਬੰਬੇ ਤੱਕ ਹੈਰੋਇਨ ਪਹੁੰਚਦੀ ਸੀਗੀ।
ਹੂੰ
ਅਫਗਾਨਿਸਤਾਨ ਤੋਂ ਪਾਕਿਸਤਾਨ, ਪਾਕਿਸਤਾਨ ਤੋਂ ਇੰਡੀਆ ਤੇ ਇੰਡੀਆ ਤੋਂ ਪੰਜਾਬ ਤੋਂ ਹੋ ਕੇ ਮਤਲਬ ਬੰਬੇ 'ਚ ਜਾ ਕੇ ਤੇ ਬਾਹਰ ਦੇ ਮੁਲਕਾਂ ਨੂੰ ਜਾਂਦੀ ਸੀਗੀ।
ਤੇ ਜਿਨ੍ਹਾਂ ਦੇ ਬੱਚੇ ਇਸ ਅਹ, ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹ ਮਾਪੇ ਚਾਹੁੰਦੇ ਤਾਂ ਹੈਗੇ ਆ ਪਰ ਉਹ ਬੇਬਸ ਹੋ ਚੁੱਕੇ ਨੇ।
ਹੂੰ
ਜੇ ਉਹ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾਉਂਦੇ ਆ ਤਾਂ ਉਹਨਾਂ ਦਾ ਬੱਚਾ ਜੇਲ੍ਹ ਜਾਊਗਾ, ਬਦਨਾਮ ਹੋਊਗਾ, ਸ਼ਾਇਦ ਉਹਦਾ ਵਿਆਹ ਵੀ ਨਾ ਹੋਵੇ। ਮਾਪੇ ਤਾਂ ਚਾਹੁੰਦੇ ਆ ਕਿ ਕੰਨੋਂ ਕੰਨੀ ਕਿਸੇ ਨੂੰ ਖਬਰ ਵੀ ਨਾ ਲੱਗੇ, ਪਰ ਜਿਸ ਨਸ਼ੇ ਦੀ ਦਲਦਲ ਦੇ ਵਿੱਚ ਉਹ ਫਸਿਆ ਹੋਇਆ ਹੈ, ਕੀ ਤਰੀਕਾ ਹੈ ਉਹਨੂੰ ਕੱਢਣ ਦਾ ਕਿ ਉਹਦੀ ਬਦਨਾਮੀ ਵੀ ਨਾ ਹੋਵੇ ਤੇ ਉਹ ਬਚ ਵੀ ਜਾਵੇ?
ਹੂੰ। ਦੇਖੋ, ਜਿਹੜੀ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਵੇਚਣ ਦੇ ਬਾਰੇ ਜਿਹੜੀ ਇਤਲਾਹ ਹੈ,
ਹੂੰ
ਉਹ ਲਿਸਟਾਂ ਬਣ ਚੁੱਕੀਆਂ ਸਾਰੀਆਂ।
ਹੂੰ
ਲਗਭਗ ਸਾਰੇ ਮਹਿਕਮੇ ਕੋਲ, ਮਹਿਕਮਾ ਪੁਲਿਸ ਕੋਲ ਸਾਰਿਆਂ ਦੀਆਂ ਲਿਸਟਾਂ ਹੈਗੀਆਂ ਨੇ, ਕੌਣ ਨਸ਼ਾ ਕਰ ਰਿਹਾ ਹੈ, ਕੌਣ ਵੇਚ ਰਿਹਾ।
ਹੂੰ।
ਉਹਦਾ ਇੰਤਜ਼ਾਮ ਜਿਹੜਾ ਬੜੀ ਜਲਦੀ ਮਤਲਬ ਮਹਿਕਮਾ ਕਰਨ ਜਾ ਰਿਹਾ।
ਬਹੁਤ ਵਧੀਆ, ਜਾਣੀ ਕਿ ਨ- ਯੁੱਧ ਨਸ਼ਿਆਂ ਵਿਰੁੱਧ ਪੂਰੀ ਪੀਕ ਤੇ ਚੱਲ ਰਿਹਾ ਇਸ ਵਕਤ। ਆਮ ਪਬਲਿਕ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਇਸ ਲਈ ਪਬਲਿਕ ਸੋਚਦੀ ਹੈ ਕਿ ਸ਼ਾਇਦ ਕੁਝ ਨਹੀਂ ਹੋ ਰਿਹਾ ਹੈਗਾ, ਪਰ ਬਹੁਤ ਵੱਡੇ ਪੱਧਰ ਤੇ ਕਾਰਵਾਈਆਂ ਹੋ ਰਹੀਆਂ ਨੇ।
ਨਸ਼ਾ ਕਰਦਾ, ਜਿਹੜਾ ਹੈਰੋਇਨ ਦਾ ਨਸ਼ਾ ਕਰਦਾ, ਇਸ ਦੀ ਤੋੜ ਇੰਨੀ ਜ਼ਿਆਦਾ ਭੈੜੀ ਹੈ ਵੀ ਇਹ ਬਹੁਤ ਵੱਡੀ ਪ੍ਰੋਬਲਮ ਹੈ। ਜੇਕਰ ਉਸ ਦੀ ਰੱਬ ਨਾ ਕਰੇ ਕਿਸੇ ਤਰ੍ਹਾਂ ਤੋੜ ਦੇ ਵਿੱਚ ਆ ਕੇ ਉਹਦੀ ਜਾਨ ਵੀ ਚਲੇ ਜਾਂਦੀ ਹੈ, ਉਲਟਾ ਪੁਲਿਸ ਤੇ ਪਰਚਾ ਹੋ ਜਾਂਦਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਨਸ਼ਾ ਹੈ ਜਿਹੜਾ, ਚਾਹੇ ਉਹ ਡਰੱਗਸ ਆ, ਚਾਹੇ ਉਹ ਚਿੱਟਾ ਟੀਕਾ, ਕਿਸੇ ਕਿਸਮ ਦਾ ਵੀ ਨਸ਼ਾ ਹੈ, ਸਾਡੇ ਸਮਾਜ ਦੇ ਵਿੱਚ ਫੈਲਿਆ ਹੋਇਆ ਜਿਹੜਾ ਮੁੰਡੇ ਕੰਜ਼ੂਮ ਕਰਦੇ ਆ ਸਰ, ਪਰ ਉਹ ਨਸ਼ਾ ਇੱਥੇ ਤਿਆਰ ਨਹੀਂ ਹੁੰਦਾ ਹੈਗਾ, ਇੱਥੇ ਬਣਾਇਆ ਨਹੀਂ ਜਾਂਦਾ ਹੈਗਾ, ਉਹ ਉਹਨਾਂ ਤੱਕ ਪਹੁੰਚ ਕਿਵੇਂ ਜਾਂਦਾ? ਬਾਰਡਰ ਸੀਲਡ ਨੇ ਸਰ।
ਦੇਖੋ, ਜਿਹੜੇ ਪੰਜਾਬ ਦੇ ਵਿੱਚ ਨਸ਼ੇ ਹਨ ਨਾ, ਇਹ ਕਈ ਤਰ੍ਹਾਂ ਦੇ ਨੇ।
ਹੂੰ
ਹੈਰੋਇਨ ਆ, ਉਹ ਬਾਰਡਰ ਟੱਪ ਕੇ ਇੱਥੇ ਪਹੁੰਚਦੀ ਹੈ ਪੰਜਾਬ ਦੇ ਵਿੱਚ, ਤੇ ਜਿਹੜਾ ਸਿੰਥੈਟਿਕ ਹੈਗਾ ਉਹ ਇੱਥੇ ਤਿਆਰ ਹੁੰਦਾ ਹੈ।
ਹੂੰ
ਤੇ ਕੁਝ ਗੋਲੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਨੇ ਉਹਨਾਂ ਦੇ ਪਾਬੰਦੀ ਲਗਾਈ ਵੀ ਆ, ਪਰ ਦੂਸਰੀਆਂ ਸਟੇਟਾਂ ਤੋਂ, ਉਹ ਯੂਪੀ ਤੋਂ ਜਾਂ ਹਿਮਾਚਲ ਤੋਂ ਉਹ ਇੱਥੇ ਪਹੁੰਚ ਰਹੀਆਂ।
ਹੂੰ
ਇਹ ਜਿਹੜੇ ਬੱਚੇ ਮਤਲਬ ਇਹ ਗ੍ਰਿਫਤ ਦੇ ਵਿੱਚ ਆ ਗਏ, ਇਹਨਾਂ ਨੂੰ ਗ੍ਰਿਫਤ ਵਿੱਚ ਕੱਢਣ ਵਾਸਤੇ
ਹੂੰ ਹੂੰ
ਮਤਲਬ ਸਰਕਾਰ ਨੇ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਜ਼ੋਰ ਲਗਾਇਆ। ਸਰਕਾਰ ਦੇ ਕਈ ਮਹਿਕਮੇ, ਪੁਲਿਸ ਹੋ ਗਈ ਤੇ ਸਿਹਤ ਵਿਭਾਗ ਹੋ ਗਿਆ, ਸਾਡੀਆਂ ਹੋਰ ਜਥੇਬੰਦੀਆਂ ਨੇ, ਸਾਰੀਆਂ ਕੰਮ ਕਰ ਰਹੀਆਂ। ਪਰ ਮਸਲਾ ਇਹ ਹੈ ਵੀ ਕਾਮਯਾਬੀ ਜਿੰਨੀ ਮਿਲਣੀ ਚਾਹੀਦੀ ਸੀ ਸਾਨੂੰ, ਉਨੀ ਅਜੇ ਮਿਲਦੀ ਨਹੀਂ।
ਹੂੰ
ਉਹਦੇ ਬਹੁਤ ਕਾਰਨ ਨੇ।
ਹੂੰ
ਉਹਦੇ ਕਾਰਨ ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਹੈ ਵੀ ਬੱਚੇ ਦਾ ਜਿਹੜਾ ਮਾਂ-ਬਾਪ ਹੈ, ਸਾਰਿਆਂ ਨਾਲੋਂ ਪਹਿਲਾਂ ਮਾਂ-ਬਾਪ ਨੂੰ ਪਤਾ ਲੱਗਦਾ ਬੱਚੇ ਬਾਰੇ, ਬੱਚਾ ਨਸ਼ਾ ਕਰਨ ਲੱਗ ਗਿਆ।
ਹੂੰ
ਫਿਰ ਆਲੇ ਦੁਆਲੇ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗਦਾ ਹੈ।
ਹੂੰ
ਫਿਰ ਹੋ- ਹੋਰ ਉਹਦਾ ਜਿਹੜਾ ਸਰਕਲ ਆ, ਉਹਨਾਂ 'ਚ ਪਤਾ ਲੱਗਦਾ ਹੈ। ਅਹ ਚੌਥੀ ਜਗ੍ਹਾ ਆ ਕੇ ਪੁਲਿਸ ਹੈ।
ਹੂੰ
ਜਿਹੜਾ ਸਾਰੇ ਵਜਨ ਹੈ ਉਹ ਪੁਲਿਸ ਤੇ ਪਾਤਾ ਹੈ।
ਬਿਲਕੁਲ।
ਜਦ ਕਿ ਪੁਲਿਸ ਪੁਲਿਸ ਹੈ ਚੌਥਾ ਥੰਮ ਹੈ।
ਹੂੰ
ਪਹਿਲਾ ਥੰਮ ਹੈਗਾ ਸੀਗਾ ਮਾਂ-ਬਾਪ, ਦੂਸਰਾ ਥੰਮ ਹੈਗਾ ਸੀਗਾ ਸਾਡਾ ਆਲਾ ਦੁਆਲਾ, ਸਾਡੇ ਚਾਚੇ ਤਾਏ, ਸਮਾਜ ਹੋ ਗਿਆ ਸਾਡਾ, ਫਿਰ ਸਾਡੇ ਟੀਚਰ ਹੋ ਗਏ, ਤੇ ਚੌਥੀ ਜਗ੍ਹਾ ਤੇ ਆ ਗਈ ਪੁਲਿਸ।
ਹੂੰ। ਸਮਾਜ। ਹੂੰ। ਹੂੰ
ਹੁਣ ਸਾਰੇ ਥੰਮ ਚਾਰੇ ਡਿੱਗੇ, ਤਿੰਨੇ ਡਿੱਗੇ ਤੇ ਪੁਲਿਸ ਤੇ ਆ ਗਈ।
ਹੂੰ
ਪੁਲਿਸ ਕੋਲ ਮਤਲਬ ਪੁਲਿਸ ਇੰਨੀ ਸਮੇਂ ਦੇ ਹਾਣ ਦੀ ਨਹੀਂ ਸੀਗੀ,
ਹੂੰ
ਕਿਉਂਕਿ ਜਿਹੜਾ ਬੱਚਾ ਨਸ਼ਾ ਕਰਦਾ, ਜਿਹੜਾ ਹੈਰੋਇਨ ਦਾ ਨਸ਼ਾ ਕਰਦਾ, ਇਸ ਦੀ ਤੋੜ ਇੰਨੀ ਜ਼ਿਆਦਾ ਭੈੜੀ ਹੈ ਵੀ ਉਸ ਨੂੰ ਸੰਭਾਲਣਾ
ਹੂੰ ਹੂੰ
ਇਹ ਸਾਰਿਆਂ ਨਾਲੋਂ ਪਹਿਲਾਂ ਬੱਚਾ ਮਤਲਬ ਥੋੜਾ ਜਿਹਾ ਪੰਜ ਸੌ ਦੀ ਬਿੱਟ ਲੈਣੀ ਸ਼ੁਰੂ ਕਰਦਾ, ਉਹ ਤੋਂ ਬਾਅਦ ਹੌਲੀ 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 ਵੱਧਦਾ ਜਾਂਦਾ, ਫਿਰ ਜਦੋਂ ਉਹਦਾ ਸਰਦਾ ਨਹੀਂ ਹੈ, ਫਿਰ ਉਹ ਵੇਚਣਾ ਸ਼ੁਰੂ ਕਰ ਦਿੰਦਾ।
ਹੂੰ
ਉਹਦੀ ਡੋਜ਼ ਵੱਧਦੀ ਜਾਂਦੀ ਹੈ।
ਹੂੰ
ਜਦੋਂ ਉਹਦੇ ਕੋਲ ਪੰਜ ਦਸ ਗ੍ਰਾਮ ਦੀ ਰਿਕਵਰੀ ਹੋ ਜਾਂਦੀ ਹੈ ਤੇ ਉਸ ਨੂੰ ਅਸੀਂ ਥਾਣੇ ਲੈ ਕੇ ਆਉਂਦੇ ਹਾਂ। ਥਾਣੇ ਲਿਆ ਕੇ ਉਹ ਸੰਭਾਲਣਾ ਬਹੁਤ ਔਖਾ ਹੋ ਜਾਂਦਾ।
ਹੂੰ।
ਉਸ ਨੂੰ ਫਿਰ ਹਸਪੀਟਲ ਤੇ ਡਾਕਟਰ ਦੇ ਜੋ ਚੀਹ ਵਾਲੀ ਗੋਲੀ ਮਿਲਦੀ ਹੈ ਉਹ ਦਿੰਦੇ ਆ।
ਹੂੰ
ਫਿਰ ਉਹਨੂੰ ਪੇਸ਼ ਕਰਨਾ, ਦੋ ਦਿਨ ਸਾ- ਤਿੰਨ ਦਿਨ ਸਾਡੇ ਕੋਲ ਰਹਿਣਾ ਹੁੰਦਾ ਉਸਨੇ।
ਹੂੰ
ਵੀ ਇਹ ਬਹੁਤ ਵੱਡੀ ਪ੍ਰੋਬਲਮ ਹੈ। ਜੇਕਰ ਉਸ ਦੀ ਰੱਬ ਨਾ ਕਰੇ ਕਿਸੇ ਤਰ੍ਹਾਂ ਤੋੜ ਦੇ ਵਿੱਚ ਆ ਕੇ ਉਹਦੀ ਜਾਨ ਵੀ ਚਲੇ ਜਾਂਦੀ ਹੈ, ਉਲਟਾ ਪੁਲਿਸ ਤੇ ਪਰਚਾ ਹੋ ਜਾਂਦਾ ਵੀ ਇਹ ਤੁਸੀਂ ਮਾਰਤਾ ਕੁੱਟ-ਕੁੱਟ ਕੇ, ਜਦ ਕਿ ਉਸ ਦੇ ਵਿੱਚ ਪੁਲਿਸ ਦਾ ਪੁਲਿਸ ਨੂੰ ਪਤਾ ਹੁੰਦਾ ਵੀ ਇਹ ਇੰਨੀ ਡੋਜ਼ ਲੈਂਦਾ, ਉਹਨੂੰ ਸੰਭਾਲਣਾ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਪੁਲਿਸ ਨੂੰ ਸੰਭਾਲਣ ਦੇ ਵਿੱਚ। ਦੇਖੋ, ਇਸ ਮਸਲੇ ਦੇ ਵਿੱਚ ਜਿਹੜਾ ਪਰਿਵਾਰ ਹੈ ਉਸ ਨੂੰ ਪੁਲਿਸ ਦੀ ਪੂਰੀ ਮਦਦ ਕਰਨੀ ਚਾਹੀਦੀ ਹੈ ਵੀ ਭਾਈ ਚਲੋ ਸਾਡਾ ਬੱਚਾ ਕਰ ਰਿਹਾ ਕੰਮ ਆ, ਤਾਂ ਉਹਨੂੰ ਪਹਿਲਾਂ ਛਡਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਜੇ ਨਹੀਂ ਛੱਡਦਾ ਤਾਂ ਉਹਨੂੰ ਜਿਸ ਤਰ੍ਹਾਂ ਪੁਲਿਸ ਕਹਿੰਦੀ ਆ ਤਾਂ ਉਸ ਤਰ੍ਹਾਂ ਕਰਨਾ ਚਾਹੀਦਾ ਹੈ। ਤੇ ਇਸ ਤੋਂ ਅੱਗੇ ਆ ਕੇ ਵੱਡੀ ਗੱਲ, ਫਿਰ ਜਦੋਂ ਜੇਲ੍ਹ ਚਲੇ ਜਾਂਦਾ ਹੈ, ਜੇਲ੍ਹ ਵਿੱਚ ਜਾ ਕੇ ਵੀ ਸਿਸਟਮ ਐਸਾ, ਉੱਥੇ ਵੀ ਕੁਝ ਫੋਰਸ ਦੀ ਘਾਟ ਹੈ, ਕੁਝ ਉੱਥੇ ਪਹਿਲਾਂ ਜਿਹੜੇ ਬੰਦੇ ਪਹੁੰਚੇ ਵੀ ਹੁੰਦੇ ਆ ਉਹ ਉਹਨੂੰ ਮਿਲਦੇ ਆ ਉੱਥੇ ਜਾ ਕੇ, ਉੱਥੇ ਫੇਰ ਸ਼ੁਰੂ ਹੋ ਜਾਂਦਾ ਕੰਮ।
ਹੂੰ ਹੂੰ
ਫਿਰ ਚਲੋ ਪਹਿਲੀ ਵਾਰੀ ਜ਼ਮਾਨਤ ਹੋ ਜਾਂਦੀ ਹੈ, ਜ਼ਮਾਨਤ ਹੋਣ ਤੋਂ ਬਾਅਦ ਬੱਚਾ ਆ ਜਾਂਦਾ ਹੈ, ਆ ਕੇ ਥੋੜੇ ਦਿਨ ਠੀਕ ਰਹਿੰਦਾ, ਉਹਦੇ ਬਾਅਦ ਫੇਰ ਉਹੀ ਉਹਦਾ ਸਰਕਲ ਬਣ ਜਾਂਦਾ, ਦੁਬਾਰੇ ਫੇਰ ਉਹ ਥੋੜਾ ਜਿਹਾ ਵੱਡਾ ਕੰਮ ਕਰਕੇ ਫੇਰ ਪਹੁੰਚ ਜਾਂਦਾ।
ਹੂੰ
ਤੇ ਨਸ਼ੇ ਦੀ ਹਾਲਤ ਦੇ ਵਿੱਚ ਜੇਲ੍ਹ ਦੇ ਵਿੱਚ ਉਹਦੇ ਲਿੰਕ ਬਣ ਜਾਂਦੇ ਆ।
ਹੂੰ
ਨੇ ਉੱਥੇ ਬੈਠੇ ਆ ਜੇਲ੍ਹ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਸਜ਼ਾ ਹੋਈ ਵੀ ਆ, ਉਹ ਅੰਦਰ ਬੈਠੇ ਆਪਣਾ ਕੰਮ ਚਲਾ ਰਹੇ ਆ, ਬਾਹਰ ਉਹ ਇਹਨਾਂ ਤੇ ਸਮਾਨ ਪਕਾਉਣਾ ਸ਼ੁਰੂ ਕਰ ਦਿੰਦੇ ਆ। ਅੰਦਰ ਗੱਲ ਹੋਈ ਜਾਂਦੀ ਆ ਤੇ ਬਾਹਰ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਆ ਤੇ ਉਹਨਾਂ ਨੂੰ ਅੰਦਰ ਪੈਸਾ ਜਾਣ ਲੱਗ ਜਾਂਦਾ, ਮੁੜ ਕੇ ਇਹਨਾਂ ਤੇ ਪਰਚਾ ਹੋ ਜਾਂਦਾ, ਇਹ ਫਿਰ ਜੇਲ੍ਹ ਪਹੁੰਚ ਜਾਂਦੇ ਮੁੜ ਕੇ।
ਹੂੰ
ਫਿਰ ਅੱਗੇ ਵੱਡੇ ਬੈਠੇ ਆ ਹੋਰ, ਉਹਨਾਂ ਨਾਲ ਲਿੰਕ ਅਪ ਹੋ ਗਿਆ।
ਹੂੰ।
ਹੌਲੀ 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 ਅੰਦਰ ਬੈਠਾ ਹੀ ਉਹ ਆਪਣੇ ਬਾਹਰ ਲਿੰਕ ਬਣਾ ਲੈਂਦਾ, ਬਾਹਰ ਲਿੰਕ ਉਹ ਪਕਾਉਣੀ ਸ਼ੁਰੂ ਕਰ ਦਿੰਦਾ ਨਸ਼ੇ, ਤੇ ਵੱਡਾ ਸਮਗਲਰ ਬਣ ਗਿਆ।
ਹੂੰ ਇਸੇ ਤਰ੍ਹਾਂ ਇਹ ਚੇਨ ਚੱਲਦੀ ਹੈ।
ਇਸੇ ਤਰ੍ਹਾਂ ਚੇਨ ਅੱਗੇ ਚੱਲੀ ਜਾਂਦੀ ਆ ਤੇ ਨਾਲ ਫਿਰ ਜਦੋਂ ਬਾਰਡਰ ਤੇ ਜਾਣ ਲੱਗ ਗਿਆ, ਉੱਥੇ ਨਾਲ ਉਹ ਅਸਲੇ ਦੇ ਨਾਲ ਅਸਲਾ ਭੇਜਣਾ ਸ਼ੁਰੂ ਕਰ ਦਿੰਦੇ ਆ ਵੀ ਦੋ ਕਿਲੋ ਹੈਰੋਇਨ ਆ ਗਈ, ਉਹਦੇ ਨਾਲ ਇੱਕ ਪਿਸਟਲ ਆ ਗਿਆ, ਉੱਥੇ ਤੇ ਗੈਂਗਸਟਰ ਵਾਲਾ ਕੰਮ ਸ਼ੁਰੂ ਹੋ ਜਾ ਹੋ ਗਿਆ।
ਤੁਸੀਂ ਸਰ ਜਿਸ ਹਿਸਾਬ ਨਾਲ ਇਸ ਕਹਾਣੀ ਨੂੰ ਸੁਣਾਇਆ ਏ, ਤਾਂ ਮੈਂ ਇਹ ਸਮਝ ਚ ਆ ਰਿਹਾ ਮੇਰੇ ਕਿ ਜਿਸ ਵਕਤ ਇਹਦੀ ਸ਼ੁਰੂਆਤ ਹੁੰਦੀ ਆ ਮਾਂ-ਬਾਪ ਤੋਂ, ਤੁਸੀਂ ਜਿਹੜੀ ਫਸਟ ਵਰਡਿੰਗ ਕਰੀ ਕਿ ਮਾਂ-ਬਾਪ ਤੋਂ ਜੇ ਇਹ ਕਵਰ ਹੋ ਗਿਆ ਤਾਂ ਹੋ ਗਿਆ, ਨਹੀਂ ਫਿਰ ਇਹ ਬੰਦਾ ਗੈਂਗਸਟਰ ਤੱਕ ਲੈਵਲ ਤੱਕ ਚਲੇ ਜਾਂਦਾ, ਬਾਰਡਰ ਪਾਰ ਤੋਂ ਵੀ ਨਸ਼ਾ ਲਿਆਉਣਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਇਹ ਨਸ਼ਾ ਹੀ ਇਦਾਂ ਦਾ ਹੈ ਕਿ ਇਹਨੂੰ ਕੁਝ ਡਰ ਨਹੀਂ ਲੱਗਦਾ ਹੈਗਾ।
ਦੇਖੋ, ਜਿਹੜਾ ਹੈਰੋਇਨ ਦਾ ਨਸ਼ਾ ਨਾ, ਇਹਦੇ ਵਿੱਚ ਜਿਹੜਾ ਤੁਹਾਨੂੰ ਨਸ਼ਾ ਦੇ ਰਿਹਾ ਬੱਚਾ ਉਸ ਨੂੰ ਆਪਣਾ ਮਾਂ-ਬਾਪ ਸਮਝ ਜਾਂਦਾ, ਭੈਣ ਭਾਈ ਸਮਝ ਜਾਂਦਾ।
ਹੂੰ
ਜਿਹੜੇ ਉਹਦੇ ਆਪਣੇ ਮਾਂ-ਬਾਪ ਉਹਨਾਂ ਨੂੰ ਤਾਂ ਸੁ- ਉਹਨਾਂ ਦੀ ਨਾ ਸੁਣਦਾ ਹੈ, ਨਾ ਜੋ ਇਹਦੇ ਬੌਸ ਇਹਨੂੰ ਕਹਿੰਦੇ ਆ ਵੀ ਆਹ ਕਰ ਲਾ, ਇਹਨੂੰ ਇਹ ਕਰਨਾ, ਜਾ ਕੇ ਕਿਸੇ ਨੂੰ ਕੁੱਟਿਆ, ਮਾਰਿਆ, ਪੈਸੇ ਖੋਹ ਲਓ, ਡਾਕਾ ਮਾਰ ਲਓ, ਕਤਲ ਕਰ ਦੋ, ਜੋ ਉਹਨਾਂ ਨੇ ਕਹਿਣਾ ਉਹਨਾਂ ਦੇ ਕਹਿਣ ਦੇ ਅਨੁਸਾਰ ਹੀ ਸਾਰਾ ਕੰਮ ਕਰੀ ਜਾਂਦੇ। ਪਤਾ ਨਹੀਂ ਲੱਗਦਾ ਨਸ਼ਾ ਹੀ ਇਸ ਇਸ ਦੀ ਤੋੜ ਇੰਨੀ ਜ਼ਿਆਦਾ ਮਾੜੀ ਹੈ। ਜਿਹੜੀ ਹੈਰੋਇਨ ਆ ਸਾਰਿਆਂ ਨਾਲੋਂ ਪਹਿਲਾਂ ਵਾਸੀਆਂ, ਉਸ ਤੋਂ ਬਾਅਦ ਇਹ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਸਰੀਰ 'ਚ ਪਾਣੀ ਮੁੱਕ ਜਾਂਦਾ ਤੇ ਬੰਦਾ ਕੰਧਾਂ 'ਚ ਟੱਕਰਾਂ ਮਾਰਦਾ, ਤੇ ਇੰਨੀ ਜ਼ਿਆਦਾ ਮਾੜੀ ਤੋੜ ਹੈ।
ਤੇ ਉਸੇ ਤੋੜ ਦੇ ਵਿੱਚ ਉਹ ਕੁਝ ਵੀ ਕ੍ਰਾਈਮ ਕਰ ਸਕਦਾ ਹੈ, ਕੋਈ ਡਰ ਭੈ ਨਹੀਂ ਉਹਨੂੰ।
ਇਹ ਚਿੱਟੇ ਦਾ ਨਸ਼ੇ ਦੇ ਪਿੱਛੇ ਤਾਂ ਬੱਚਾ ਬੱਚੇ ਤੇ ਤੁਸੀਂ ਜੋ ਮਰਜ਼ੀ ਕਰਵਾ ਲਓ, ਉਹੀ ਚੀਜ਼ ਕਰਨ ਨੂੰ ਤਿਆਰ ਹੋ ਜਾਂਦਾ। ਇਹਨਾਂ ਨੂੰ ਦੋ ਗ੍ਰਾਮ, ਇੱਕ ਗ੍ਰਾਮ ਨਸ਼ਾ ਦਿਖਾ ਕੇ ਤੁਸੀਂ ਬਾਰਡਰ ਤੱਕ ਲਿਜਾ ਸਕਦੇ ਆ। ਐਸੇ ਹਾਲਾਤ ਹੋਏ ਵੇ ਬੱਚਿਆਂ ਦੇ।
ਜਾਣੀ ਕਿ ਜਦ ਇੱਕ ਆਮ ਘਰ ਦਾ ਮੁੰਡਾ ਜੋ ਨਾਰਮਲ, ਚਾਹੇ ਉਹ ਕੋਈ ਕੰਮ ਕਰ ਰਿਹਾ, ਚਾਹੇ ਸਕੂਲ ਜਾ ਰਿਹਾ, ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬੈਠਣਾ ਸ਼ੁਰੂ ਕਰਿਆ, ਉਹਨਾਂ ਤੋਂ ਹੀ ਉਹ ਇਹ ਚੀਜ਼ਾਂ ਕੰਜ਼ਿਊਮ ਕਰਨ ਲੱਗ ਗਿਆ, ਉਸ ਵਕਤ ਤੱਕ ਮਾਪੇ ਨੂੰ ਇੰਨੇ ਬੜੇ ਇਸ ਅਡੰਬਰ ਦਾ ਪਤਾ ਨਹੀਂ ਚੱਲਦਾ ਹੈਗਾ। ਜੇ ਮਾਪੇ ਉਸੇ ਵਕਤ ਤੇ ਟੇਕ ਔਨ ਕਰ ਲੈਣ ਤਾਂ ਬੱਚਾ ਇਸ ਚੀਜ਼ ਚੋਂ ਬਾਹਰ ਕੱਢਿਆ ਜਾ ਸਕਦਾ ਹੈ। ਤੁਸੀਂ ਸਰ ਸਮਾਜ ਦੇ ਉਸ ਅਹ, ਮਤਲਬ ਅਨਸਰਾਂ ਦੇ ਨਾਲ ਡੀਲ ਕਰਦੇ ਹੋ ਜਿਹੜੇ ਹਾਰਡਕੋਰ ਕ੍ਰਿਮੀਨਲ, ਜਿਹੜੇ ਬੰਦਾ ਮਾਰਨ ਲੱਗੇ ਸੋਚਦੇ ਵੀ ਨਹੀਂ ਹੈਗੇ।
ਜਦ ਤੁਸੀਂ ਇਹਨਾਂ ਨਾਲ ਨਾਲ ਡੀਲ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਇਹਨਾਂ ਤੋਂ ਤਾਕਤਵਰ ਦਿਖਾਉਣਾ ਹੁੰਦਾ ਹੈ।
ਜੀ।
ਤੇ ਜਿਹੜੇ ਇਹ ਅ, ਮੁੰਡੇ ਅ, ਅਣਭੋਲੇ ਦੇ ਵਿੱਚ ਇਸ ਚੀਜ਼ ਦੇ ਵਿੱਚ ਚਲੇ ਜਾਂਦੇ ਆ, ਅ, ਕਦੇ ਇਹਨਾਂ ਮੁੰਡਿਆਂ ਵੱਲੋਂ ਤੁਹਾਨੂੰ ਨੁਕਸਾਨ ਵੀ ਪਹੁੰਚਾਉਣ ਦੀ ਕੋਸ਼ਿਸ਼ ਹੋਈ ਆ?
ਨਹੀਂ, ਦੇਖੋ, ਜਿਹੜੀ ਪੁਲਿਸ ਹੈ ਨਾ, ਉਹਨੂੰ ਹਰ ਉਸ ਤੇ ਕੰਮ ਕਰਨਾ ਪੈਂਦਾ ਹੈ। ਜਦੋਂ ਇਹਨਾਂ ਨੂੰ ਅਸੀਂ ਰਿਮਾਂਡ ਤੇ ਲੈ ਕੇ ਆਉਂਦੇ ਹਾਂ ਜਾਂ ਵੈਸੇ ਫੜਦੇ ਹਾਂ, ਫੜਨ ਤੋਂ ਪਹਿਲਾਂ ਇਹਨਾਂ ਦਾ ਪੂਰਾ ਮਾਈਂਡ ਵਾਸ਼ ਕੀਤਾ ਜਾਂਦਾ, ਇਹਨਾਂ ਨੂੰ ਸਮਝਾਇਆ ਜਾਂਦਾ ਹੈ ਵੀ ਬੱਚੇ, ਆਹ ਚੀਜ਼ ਗਲਤ ਹੈ, ਤੁਸੀਂ ਗਲਤ ਰਸਤੇ ਤੇ ਹੋ।
ਕਾਉਂਸਲਿੰਗ ਹੁੰਦੀ ਹੈ।
ਉਹਦੀ ਪੂਰੀ ਕਾਉਂਸਲਿੰਗ ਕੀਤੀ ਜਾਂਦੀ ਆ। ਇੰਟਰੋਗੇਸ਼ਨ ਮਤਲਬ ਜ਼ਰੂਰੀ ਨਹੀਂ ਹੈ ਵੀ ਬ- ਬੰਦੇ ਨੂੰ ਉਹਦੇ ਚੱਡੇ ਪਾੜਨੇ ਆ, ਕੁੱਟਣਾ ਮਾਰਨਾ ਹੈ। ਉਹਨੂੰ ਬਿਠਾ ਕੇ ਉਹਤੇ ਕੁਐਸਚਨਿੰਗ ਕੀਤੀ ਜਾਂਦੀ ਆ। ਉਹਤੇ ਹਰ ਇੱਕ ਗੱਲ, ਕੋਈ ਜ਼ਰੂਰੀ ਨਹੀਂ ਹੈ ਵੀ ਕੁੱਟ ਮਾਰ ਕਰਕੇ ਹੀ ਮਨਾਇਆ ਜਾ ਸਕਦਾ। ਇਹ ਤਾਂ ਹੋਰ ਬਹੁਤ ਤਰੀਕੇ ਨੇ ਪੁਲਿਸ ਕੋਲ, ਪਿਆਰ ਮੁਹੱਬਤ ਨਾਲ ਹ- ਹਰ ਇੱਕ ਤਰੀਕਾ ਵਰਤਿਆ ਜਾਂਦਾ ਹੈ ਉਸ ਨੂੰ ਸਮਝਾਉਣ ਦੇ ਵਾਸਤੇ।
ਅਕਸਰ ਲੋਕਾਂ ਦਾ ਕਹਿਣਾ ਹੈ ਕਿ ਜੇ ਚੰਡੀਗੜ੍ਹ ਤੋਂ ਇੱਕ ਬੋਤਲ ਦਾਰੂ ਦੀ ਮੋਰਿੰਡੇ ਤੱਕ ਲੈ ਕੇ ਆਉਣੀ ਆ, ਉਹ ਵੀ ਨਾਮੁਮਕਿਨ ਆ, ਕਿਉਂਕਿ ਰਸਤੇ ਦੇ ਵਿੱਚ ਚੈਕਿੰਗ ਹੁੰਦੀ ਆ। ਬਾਰਡਰ ਪਾਰੋਂ ਇੰਨਾ ਕੁਝ ਆ ਰਿਹਾ ਹੈ ਤੇ ਸਾਰਾ ਬਾਰਡਰ ਸੀਲਡ ਨਹੀਂ ਹੈਗਾ। ਪੁਲਿਸ ਆਪਣਾ ਕੰਮ ਇਮਾਨਦਾਰੀ ਨਾਲ ਕਰ ਰਹੀ ਹੈ, ਬਚਾਉਣਾ ਚਾਹੁੰਦੀ ਹੈ, ਉਹ ਦਿਖ ਵੀ ਰਿਹਾ ਹੈ ਉਹ ਦਿਖ ਵੀ ਰਿਹਾ ਹੈ ਕਿ ਤੁਸੀਂ ਚੰਗਾ ਕੰਮ ਕਰ ਰਹੇ ਹੋ। ਪਰ ਸਮਾਜ ਤੋਂ ਕੀ ਚਾਹੁੰਦੇ ਹੋ ਕਿ ਤੁਹਾਡੇ ਲਈ ਉਹ ਕੀ ਕਰੇ, ਜਿਹੜਾ ਇਸ ਆਪਾਂ ਰਲ ਮਿਲ ਕੇ ਇਸ ਚੀਜ਼ ਨੂੰ ਕਵਰ ਕਰ ਸਕੀਏ?
ਦੇਖੋ, ਸਮਾਜ ਦੇ ਵਿੱਚ ਜਿਹੜੀ ਇਸ ਟਾਈਮ ਹੈ ਨਾ, ਪੁਲਿਸ ਦੀ ਜਿਹੜੀ ਇਮੇਜ ਹੈ, ਇੰਨੀ ਬਹੁਤ ਵਧੀਆ ਨਹੀਂ ਹੈ, ਜਦ ਕਿ ਪੁਲਿਸ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਕੰਮ ਕਰਦੀ ਹੈ।
ਬਿਲਕੁਲ।
ਡਿਊਟੀ ਇੰਨੀ ਜ਼ਿਆਦਾ ਹੈ ਬਈ ਸਵੇਰੇ ਅ, ਦੁਪਹਿਰ ਤੱਕ ਕੋਰਟ ਦੇਖਣੇ ਹੁੰਦੇ ਆ, ਸ਼ਾਮ ਨੂੰ ਪਬਲਿਕ ਡੀਲਿੰਗ ਹੈ, ਦਿਨ ਚ ਨਾਕੇ ਆ, ਕ੍ਰਿਮੀਨਲ ਵੀ ਫੜਨੇ ਆ, ਇੰਟਰੋਗੇਸ਼ਨ ਵੀ ਹੋਣੀ ਹੈ। ਮਤਲਬ ਇੰਨਾ ਐਡਾ ਵੱਡਾ ਸਿਸਟਮ ਮਤਲਬ ਅਹ, ਚੱਲਦਾ ਹੈ, ਫਿਰ ਵੀ ਮਤਲਬ ਕਿਤੇ ਨਾ ਕਿਤੇ ਜਿਹੜੀ ਪਬਲਿਕ ਹੈ ਨਾ, ਉਹ ਪੁਲਿਸ ਤੇ ਮਤਲਬ ਐਡਾ ਵਿਸ਼ਵਾਸ ਨਹੀਂ ਕਰਦੀ ਤੇ ਕਈ ਕਾਰਨ ਹੈਗੇ ਆ।
ਹੂੰ ਹੂੰ।
ਵਿੱਚ ਕੁਝ ਮਤਲਬ ਹੈਗੇ ਵੀ ਆ, ਕੁਝ ਕਾਲੀਆਂ ਭੇਡਾਂ ਹੈਗੀਆਂ ਵੀ ਆ ਜਿਹੜੀਆਂ ਮ- ਜ਼ਰੂਰ, ਅਹ, ਵਧੀਆ ਨਿਆਂ ਨਹੀਂ ਲੋਕਾਂ ਨੂੰ ਦੇ ਰਹੇ।
ਹੂੰ
ਪਰ ਜ਼ਿਆਦਾਤਰ ਮੁਲਾਜ਼ਮਾਂ ਦੀ ਸੋਚ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਇਹ ਹੈ ਵੀ ਅਸੀਂ ਆਪਣੇ ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਉਣਾ ਹੈ। ਕੋਸ਼ਿਸ਼ ਹੋ ਰਹੀ ਹੈ ਪੂਰੀ, ਦਿਨ ਰਾਤ ਸਾਰੇ ਅਫਸਰ ਲੱਗੇ ਹੋਏ ਆ।
ਬਿਲਕੁਲ।
ਮਤਲਬ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਕੰਮ ਕਰਦੇ ਆ।
ਤੇ ਪਬਲਿਕ ਤੋਂ ਕਿੱਦਾਂ ਦਾ ਸਪੋਰਟ ਚਾਹੁੰਦੇ ਆ ਤੁਸੀਂ? ਕੀ ਕਰੇ ਪਬਲਿਕ ਤੁਹਾਡੇ ਲਈ?
ਨਹੀਂ, ਪਬਲਿਕ ਨੂੰ ਦੇਖੋ, ਪਬ- ਜਿੱਥੇ ਹੁਣ ਅਸੀਂ ਕੋਈ ਵੀ ਮੁਕੱਦਮਾ ਦਿੰਦੇ ਆ, ਪਬਲਿਕ ਕੋਈ ਗਵਾਹੀ ਦੇਣ ਨੂੰ ਤਿਆਰ ਨਹੀਂ ਹੁੰਦੀ।
ਹੂੰ
ਪਬਲਿਕ ਇਹੀ ਸੋਚੀ ਜਾਂਦੀ ਹੈ ਵੀ ਕੱਲ ਨੂੰ ਇਹਨੇ ਬਾਹਰ ਆ ਜਾਣਾ, ਬਾਹਰ ਆ ਕੇ ਸਾਡਾ ਨੁਕਸਾਨ ਕਰੂਗਾ ਬੰਦਾ, ਠੀਕ ਨਹੀਂ? ਜਦ ਤੱਕ ਪਬਲਿਕ ਪੂਰਾ ਅੱਤਵਾਦ ਪੰਜਾਬ 'ਚੋਂ ਜਦੋਂ ਖਤਮ ਹੋਇਆ, ਉਹਦਾ ਇੱਕ ਹੀ ਕਾਰਨ ਸੀਗਾ ਵੀ ਪਬਲਿਕ ਨੇ ਪੁਲਿਸ ਦਾ ਪੂਰਾ ਸਾਥ ਦਿੱਤਾ।
ਹੂੰ ਸਾਥ ਦਿੱਤਾ।
ਪੰਜਾਬ ਪੁਲਿਸ ਔਰ ਪਬਲਿਕ ਨੇ ਉਹ ਜੰਗ ਜਿੱਤੀ।
ਹੂੰ
ਇਹ ਵੀ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਵੀ ਇਹ ਜੰਗ ਜਿਹੜੀ ਨਸ਼ੇ ਦੀ ਜੰਗ ਆ, ਉਹ ਨਹੀਂ ਜਿੱਤੀ ਜਾ ਸਕਦੀ। ਜਦੋਂ ਪਬਲਿਕ ਨੇ ਪੂਰਾ ਪੁਲਿਸ ਦਾ ਸਾਥ ਦੇ ਦਿੱਤਾ ਤਾਂ ਉਦੋਂ ਜੰਗ ਜਿੱਤੀ ਜਾਊਗੀ, ਕੋਈ ਵੱਡੀ ਗੱਲ ਨਹੀਂ ਹੈ।
ਬਿਲਕੁਲ ਬਿਲਕੁਲ। ਜਿਵੇਂ ਕਹਿ ਲਓ ਕਿ ਜੇ ਤੁਹਾਡੇ ਕੋਈ ਇਰਦ ਗਿਰਦ ਐਦਾਂ ਦੀ ਕੋਈ ਐਕਟੀਵਿਟੀ ਕਰਦਾ ਹੈ, ਇਹ ਤਾਂ ਬ- ਹੁਣ ਨੰਬਰ ਦਿੱਤੇ ਗਏ ਆ ਸਰਕਾਰ ਵੱਲੋਂ, ਤੁਸੀਂ ਇਨਫੋਰਮੇਸ਼ਨ ਅੱਗੇ ਦੇ ਸਕਦੇ ਹੋ। ਤੇ ਇੱਕ ਗੱਲ ਹੋਰ ਦੱਸੋ ਸਰ, ਆਮ ਤੌਰ ਤੇ ਪੰਜਾਬ ਦੇ ਵਿੱਚ ਕਿੰਨੇ ਤਰ੍ਹਾਂ ਦੇ ਨਸ਼ੇ ਨੇ ਇਨਲੀਗਲ?
ਕੀ ਕੀ ਡਰੱਗਸ ਆ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਜਿਹੜੇ ਤੁਸੀਂ ਫੜੇ ਆ ਅੱਜ ਤੱਕ?
ਨੇ ਦੇਖੋ, ਜੇ ਸਾਡੇ ਪਹਿਲਾਂ ਟ੍ਰੈਡੀਸ਼ਨ ਨਸ਼ੇ, ਜਿਹੜੇ ਪਹਿਲਾਂ ਸਾਡੇ ਟ੍ਰੈਡੀਸ਼ਨਲ ਨਸ਼ੇ ਸੀਗੇ, ਉਹ ਤਾਂ ਅਫੀਮ, ਭੁੱਕੀ ਤੇ ਆਮ ਭੰਗ ਸੀਗੀ।
ਭੰਗ।
ਉਹ ਪਿੰਡਾਂ ਦੇ ਵਿੱਚ ਕਈ ਕਈ ਪਿੰਡਾਂ 'ਚ ਇੱਕ ਇੱਕ ਬੰਦਾ, ਇੱਕ ਦੋ ਬੰਦਾ ਹੁੰਦਾ ਸੀ, ਉਹਨੂੰ ਅਸੀਂ ਅਮਲੀ ਕਹਿੰਦੇ ਸੀਗੇ।
ਹਾਂਜੀ।
ਕਿਸੇ ਨੂੰ ਦਸ ਲੱਗ ਜਾਂਦੇ ਸੀ, ਉਹ ਉਹਨੂੰ ਕਹਿੰਦੇ ਸੀ ਜਾ ਕੇ ਯਾਰ ਚਮਚਾ ਉੱਤੇ ਲਿਆ ਕੇ ਖਾ ਲਓ, ਹਨਾ।
ਹੂੰ
ਉਹ ਵੀ ਮਤਲਬ ਸਾਡੇ ਸਮਾਜ ਦੇ ਵਿੱਚ ਉਸ ਬੰਦੇ ਨੂੰ ਕੋਈ ਐਡਾ ਵਧੀਆ ਨਹੀਂ ਸੀ ਸਮਝਿਆ ਜਾਂਦਾ ਵੀ ਇਹ ਅਮਲੀ ਆ ਯਾਰ, ਮਤਲਬ ਉਹਦੀ ਇਮੇਜ ਕੋਈ ਐਡੀ ਵਧੀਆ ਨਹੀਂ ਸੀ ਹੁੰਦੀ।
ਬਿਲਕੁਲ।
ਅੱਜ ਦੇ ਟਾਈਮ ਦੇ ਵਿੱਚ ਹੁਣ ਵੀ ਪੰਜਾਬ ਦੇ ਵਿੱਚ, ਪੰਜਾਬ ਨੂੰ ਬਦਨਾਮ ਬਹੁਤ ਜ਼ਿਆਦਾ ਕਰਤਾ। ਆਪਾਂ ਹੁਣ ਦੇਖਦੇ ਹਾਂ ਪਿੰਡਾਂ ਦੇ ਵਿੱਚ ਵੀ ਕਿੰਨੇ ਸਾਡੇ ਹਰੇਕ ਪਿੰਡ ਦੇ ਵਿੱਚ ਦੋ ਚਾਰ ਚਾਰ ਬੰਦੇ ਹੋਣਗੇ ਜਿਹੜੇ ਮਤਲਬ ਡਰੱਗ ਦਾ ਨਸ਼ਾ ਕਰਦੇ। ਚਲੋ ਸ਼ਹਿਰਾਂ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਪ੍ਰੋਬਲਮ ਹੈਗੀ ਹੈ, ਪਿੰਡਾਂ ਦੇ ਵਿੱਚ ਤਾਂ ਮਤਲਬ ਇੰਨੀ ਹੈ ਨਹੀਂ।
ਹੂੰ ਬਿਲਕੁਲ।
ਵੱਡੇ ਸ਼ਹਿਰ ਹੋ ਗਏ, ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਜਿਹੜੀਆਂ ਮਤਲਬ ਵੱਡੀਆਂ ਸਿਟੀਆਂ ਉਹਨਾਂ ਵਿੱਚ ਹੈਗੀ ਆ ਪ੍ਰੋਬਲਮ, ਕਿਉਂਕਿ ਬੰਦਾ ਕ੍ਰਾਈਮ ਕਰਕੇ ਬਾਰਡਰ ਤੇ ਉੱਠ ਕੇ ਇੱਥੇ ਆ ਕੇ ਲੁਕ ਜਾਂਦਾ, ਇੰਨੀ ਛੇਤੀ ਨਹੀਂ ਪਤਾ ਲੱਗਦਾ।
ਹੂੰ ਹੂੰ
ਤੇ ਬਾਕੀ ਤਾਂ ਹੁਣ ਜਿਹੜੇ ਨਸ਼ੇ ਇੱਥੇ ਆਪਣੇ ਚੱਲ ਰਹੇ ਆ, ਉਹ ਕਿਹੜਾ ਸਾਰਿਆਂ ਨਾਲੋਂ ਵੱਡੀ ਮਾਤਰਾ ਜਿਹੜੀ ਹੈਗੀ ਆ ਉਹ ਸਿੰਥੈਟਿਕ ਹੈਗਾ ਨਸ਼ਾ, ਜਿਹੜੀ ਚਿੱਟਾ ਜਿਹਨੂੰ ਆਪਾਂ ਕਹਿੰਦੇ ਆ, ਇਹ ਆ ਰਿਹਾ ਜਿਹੜਾ ਜ਼ਿਆਦਾ ਇੱਥੇ ਆਪਣੇ ਬਣ ਰਿਹਾ, ਲੋਕਲ ਵੀ ਬਣ ਰਿਹਾ, ਕੋਈ ਦਿੱਲੀ ਤੇ ਆ ਰਿਹਾ, ਕੋਈ ਹੋਰ ਕਈ ਸਟੇਟਾਂ ਵਿੱਚ ਬਣਾਈ ਜਾਂਦੇ ਆ।
ਹੂੰ ਹੂੰ
ਤੇ ਹੈਰੋਇਨ ਹੈਗੀ ਆ, ਠੀਕ ਹੈ ਜੀ। ਬਾਕੀ ਆਪਣੀਆਂ ਗੋਲੀਆਂ ਹੈਗੀਆਂ, ਇੱਕ ਪ੍ਰੈਗਾ ਹੁਣ ਨਵਾਂ ਹੀ ਆ ਗਿਆ ਕੈਪਸੂਲ, ਇਹ ਬਹੁਤ ਚੱਲ ਰਿਹਾ ਅੱਜ ਦੇ ਟਾਈਮ 'ਚ ਪ੍ਰੈਗਾ, ਤੇ ਕੋਈ ਦਸ ਨੰਬਰ ਗੋਲੀ ਹੈਗੀ ਆ, ਇਹ ਚੱਲ ਇਹ ਇਹ ਨਸ਼ੇ ਹੈਗੇ ਜਿਹੜੇ ਜ਼ਿਆਦਾ ਹੁਣ ਮਤਲਬ ਆਮ ਪਬਲਿਕ 'ਚ ਹੈ।
ਹੂੰ ਇਸ ਇਸ ਵਕਤ ਹੈਗੇ। ਤੇ ਇੱਕ ਗੱਲ ਹੋਰ ਹੈ ਸਰ, ਤੁਸੀਂ ਇਸ ਚੀਜ਼ ਲਈ ਵਧਾਈ ਦੇ ਪਾਤਰ ਵੀ ਹੋ ਕਿ ਕਮ ਸੇ ਕਮ ਰੋਪੜ ਜ਼ਿਲ੍ਹੇ ਦੇ ਵਿੱਚ ਇਹ ਗੰਦਗੀ ਹਾਲੇ ਮਾਈਨਰ ਤੇ ਆ, ਹਾਲੇ ਮਾਈਲਡ ਆ, ਬਹੁਤ ਘੱਟ ਆ। ਤੁਸੀਂ ਬਿਲਕੁਲ ਸਹੀ ਕਿਹਾ ਕਿ ਪਿੰਡਾਂ ਦੇ ਵਿੱਚ ਇੱਕਾ ਦੁੱਕਾ ਕੇਸ ਨੇ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਉਹ ਇੱਕਾ ਦੁੱਕਾ ਕੇਸ ਆ ਜਿਹੜੇ, ਉਹਨਾਂ ਨੂੰ ਵੀ ਕਲੀਨ ਕਰਨ ਦੇ ਲਈ ਸਰਕਾਰ ਨੇ ਹਸਪਤਾਲਾਂ ਦੇ ਵਿੱਚ ਬਹੁਤ ਵਧੀਆ ਉਹਨਾਂ ਦਾ ਟ੍ਰੀਟਮੈਂਟ ਫ੍ਰੀ ਦੇ ਵਿੱਚ ਮੁਹੱਈਆ ਕਰਾਇਆ ਹੋਇਆ ਹੈ।
ਦੇਖੋ, ਜਿਹੜੀ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਵੇਚਣ ਦੇ ਬਾਰੇ ਜਿਹੜੀ ਇਤਲਾਹ ਹੈ,
ਹੂੰ
ਉਹ ਲਿਸਟਾਂ ਬਣ ਚੁੱਕੀਆਂ ਸਾਰੀਆਂ, ਲਗਭਗ ਸਾਰੇ ਮਹਿਕਮੇ ਕੋਲ, ਮਹਿਕਮਾ ਪੁਲਿਸ ਕੋਲ ਸਾਰਿਆਂ ਦੀਆਂ ਲਿਸਟਾਂ ਹੈਗੀਆਂ ਨੇ, ਕੌਣ ਨਸ਼ਾ ਕਰ ਰਿਹਾ ਹੈ, ਕੌਣ ਵੇਚ ਰਿਹਾ, ਉਹਦਾ ਇੰਤਜ਼ਾਮ ਜਿਹੜਾ ਬੜੀ ਜਲਦੀ ਮਤਲਬ ਮਹਿਕਮਾ ਕਰਨ ਜਾ ਰਿਹਾ।
ਹੂੰ ਹੂੰ
ਤੇ ਦੂਸਰੀ ਗੱਲ, ਜਿਹੜਾ ਕੋਈ ਰਹਿ ਗਿਆ, ਕਈ ਵਾਰੀ ਨਹੀਂ ਪਤਾ ਲੱਗਦਾ, ਕਈ ਬੰਦੇ ਐਸੇ ਆ ਵੀ ਆਪ ਨਸ਼ਾ ਨਹੀਂ ਕਰਦੇ, ਉਹ ਨਸ਼ਾ ਵੇਚਦੇ ਵੀ ਆਪ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਹੈ।
ਹੂੰ ਬਿਲਕੁਲ। ਹੂੰ
ਉਹਨਾਂ ਬਾਰੇ ਵੀ ਜਦੋਂ ਬੰਦਿਆਂ ਦੀ ਇੰਟਰੋਗੇਸ਼ਨ ਹੁੰਦੀ ਹੈ, ਬੰਦੇ ਫੜੇ ਜਾਂਦੇ ਆ, ਉੱਥੋਂ ਪਤਾ ਲੱਗ ਜਾਂਦਾ ਵੀ ਉਹ ਬੰਦਾ ਆਪ ਤੋਂ ਕਰਦਾ ਨਹੀਂ ਹੈ, ਪਰ ਉਹ ਪੈਸਾ ਕਮਾ ਰਿਹਾ, ਵੀ ਉਹਦੇ ਰਹਿਣ ਸਹਿਣ ਤੇ ਪਤਾ ਲੱਗ ਜਾਂਦਾ ਵੀ ਇਹ ਕੰਮ ਹੀ ਕੋਈ ਕਰਦਾ ਨਹੀਂ, ਇਹਦੇ ਕੋਲ ਗੱਡੀ ਵੀ ਆ ਗਈ, ਇਹਦਾ ਮਕਾਨ ਵੀ ਵਧੀਆ ਬਣ ਗਿਆ, ਇਹਦੇ ਕੋਲ ਜਾਇਦਾਦ ਇਹਨੇ ਬਣਾ ਲਈ, ਪੈਸਾ ਕਿੱਥੋਂ ਆਇਆ, ਇਹ ਚੀਜ਼ਾਂ ਅਸੀਂ ਦੇਖਦੇ ਹਾਂ।
ਹੂੰ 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 ਹੂੰ
ਫਿਰ ਉਹਦੀ ਉਹ ਫੜਿਆ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈਗੀ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਉਹ ਤੋਂ ਬਾਅਦ ਨੰਗਾ ਹੋ ਜਾਂਦਾ ਬੰਦਾ ਵੀ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ ਪੈਸਾ ਇਹ।
ਹੂੰ ਹੂੰ ਬਿਲਕੁਲ। ਬਿਲਕੁਲ।
ਤੇ ਉਹਨਾਂ ਤੇ ਕਾਰਵਾਈਆਂ ਵੀ ਸਰਕਾਰ ਕਰ ਰਹੀ ਹੈ, ਉਹਨਾਂ ਦੇ ਮਕਾਨ ਵੀ ਸੀਜ਼ ਹੋ ਰਹੇ ਆ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਹੋ ਰਹੀਆਂ, ਉਹਨਾਂ ਦੇ ਸਾਰਾ ਕੁਝ ਕਰ ਰਹੇ ਆ।
ਹੂੰ
ਤੇ ਬਾਕੀ ਜਿਹੜੀ ਹੋਰ ਇਤਲਾਹ, ਹੁਣ ਕਈ ਵਾਰੀ ਇਦਾਂ ਹੁੰਦਾ ਵੀ ਕਈ ਜਿੱਥੇ ਪੁਲਿਸ ਦਾ ਦਬਾਅ ਵੱਧ ਜਾਂਦਾ ਹੈ, ਜਿਸ ਏਰੀਆ ਦੇ ਵਿੱਚ ਪੁਲਿਸ ਦਾ ਦਬਾਅ ਵੱਧ ਗਿਆ, ਉਹ ਸਮਗਲਰ ਕੀ ਕਰਦੇ ਆ ਨਾ, ਉਹ ਏਰੀਆ ਛੱਡ ਕੇ ਉਹ ਦੂਸਰੇ ਏਰੀਆ ਦੇ ਵਿੱਚ ਮਤਲਬ ਜਾ ਕੇ ਪਨਾਹ ਲੈ ਲੈਂਦੇ ਆ।
ਹੂੰ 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 ਹੂੰ
ਉੱਥੇ ਜਾ ਕੇ ਉਹ ਕੀ ਕਰਦੇ ਆ, ਫੋਨਾਂ ਤੇ ਹੁਣ ਸੋਸ਼ਲ ਮੀਡੀਆ ਹੈਗਾ, ਬਹੁਤ ਸਾਈਡਾਂ ਨੇ, ਉਹਨਾਂ ਤੇ ਉਹਨਾਂ ਨੇ ਗੱਲ ਕਰਨੀ ਵੀ ਉੱਥੇ ਜਾ ਕੇ ਵੀ ਆਹ ਨਸ਼ਾ ਰੱਖਿਆ ਹੋਣਾ, ਜਾ ਕੇ ਆਪਣੀ ਲੋਕੇਸ਼ਨ ਦੇ ਦੇਣੀ ਹੈ ਵੀ ਲੋਕੇਸ਼ਨ ਤੇ ਜਾ ਕੇ ਤੁਸੀਂ ਨਸ਼ਾ ਚੱਕ ਲਓ, ਪੈਸੇ ਖਾਤੇ 'ਚ ਪੈ ਜਾਣੇ ਆ।
ਹੂੰ ਹੂੰ ਖਾਤੇ 'ਚ ਪੈ।
ਉਹ ਵੀ ਇੱਕ ਦੋ ਦੋ ਚਾਰ ਵਾਰ ਹੁੰਦਾ, ਉਸ ਤੋਂ ਬਾਅਦ ਉਹਦੇ ਦੀ ਵੀ ਇਨਫੋਰਮੇਸ਼ਨ ਪਤਾ ਲੱਗ ਜਾਂਦਾ ਵੀ ਇਹ ਹੁਣ ਮਤਲਬ ਰੋਪੜੋਂ ਚੱਲ ਕੇ ਬੰਦਾ ਉਹ ਇੱਥੇ ਬੁਲਾ ਲੈਂਦੇ ਆ।
ਹੂੰ ਹੂੰ
ਮੋਹਾਲੀ ਕੁਛ ਇਕੱਠ ਹੋਇਆ ਸਮਗਲਰਾਂ ਦਾ, ਮੋਹਾਲੀ ਨੂੰ ਤੁਰੇ ਹੋਏ ਆ, ਹੁਸ਼ਿਆਰਪੁਰ ਤੇ ਬੰਦੇ ਲੈਣ ਤੁਰੇ ਹੋਏ ਆ, ਲੁਧਿਆਣੇ ਤੇ ਲੈਣ ਤੁਰੇ ਹੋਏ ਆ। ਜਿੱਥੇ ਦਬਾਅ ਵੱਧ ਜਾਂਦਾ ਪੁਲਿਸ ਦਾ, ਇਹ ਥੋੜ੍ਹਾ ਜਿਹਾ ਅੱਗੇ ਤੁਰ ਪੈਂਦੇ ਆ ਤੇ ਮਗਰ ਪੁਲਿਸ ਤੁਰ ਪੈਂਦੀ ਆ। ਉੱਥੋਂ ਬੰਦੇ ਬੜੇ ਫੜੇ ਗਏ ਨੇ। ਹੁਣ ਮੋਹਾਲੀ ਵੀ ਪੂਰਾ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਪਹਿਲਾਂ ਲੁਧਿਆਣੇ ਆ ਕੇ ਸਾਰੇ ਜਿੰਨੇ ਸਮਗਲਰ ਸੀ ਲੁਧਿਆਣੇ ਟਿਕੇ। ਲੁਧਿਆਣੇ ਪੁਲਿਸ ਨੇ ਬਹੁਤ ਮਤਲਬ ਵੱਡੀਆਂ ਰਿਕਵਰੀਆਂ ਹੋਈਆਂ ਉੱਥੇ, ਐਸਟੀਐਫ ਨੇ ਉੱਥੇ ਬੜਾ ਕੰਮ ਕੀਤਾ ਤੇ ਉੱਥੋਂ ਇਹ ਥੋੜ੍ਹਾ ਜਿਹਾ ਲੁਧਿਆਣਾ ਛੱਡ ਕੇ ਮੋਹਾਲੀ ਚ ਆ ਗਏ ਸੀ। ਹੁਣ ਮੋਹਾਲੀ ਵੀ ਆ ਪਿਛਲੇ ਪੰਦਰਾਂ ਵੀਹ ਦਿਨ ਤੋਂ ਵੱਡੀਆਂ ਰਿਕਵਰੀਆਂ ਉੱਥੇ ਹੀ ਬਹੁਤ ਹੋਈਆਂ ਤੇ ਪਰਚੇ ਬੜੇ ਦਿੱਤੇ ਨੇ ਉੱਥੇ ਵੀ।
ਬਹੁਤ ਵਧੀਆ, ਬਹੁਤ ਵਧੀਆ। ਯਾਨੀ ਕਿ ਨ- ਯੁੱਧ ਨਸ਼ਿਆਂ ਵਿਰੁੱਧ ਪੂਰੀ ਪੀਕ ਤੇ ਚੱਲ ਰਿਹਾ ਇਸ ਵਕਤ। ਆਮ ਪਬਲਿਕ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਇਸ ਲਈ ਪਬਲਿਕ ਸੋਚਦੀ ਹੈ ਕਿ ਸ਼ਾਇਦ ਕੁਝ ਨਹੀਂ ਹੋ ਰਿਹਾ ਹੈਗਾ, ਪਰ ਬਹੁਤ ਵੱਡੇ ਪੱਧਰ ਤੇ ਕਾਰਵਾਈਆਂ ਹੋ ਰਹੀਆਂ ਨੇ।
ਨਹੀਂ ਦੇਖੋ, ਪਹਿਲਾਂ ਹੁੰਦਾ ਸੀਗਾ, ਪਹਿਲਾਂ ਬੰਦਾ ਫੜਿਆ ਤੇ ਅੱਗੇ ਬਹੁਤ ਘੱਟ ਤੁਰਦੇ ਸੀ ਵੀ ਇਹ ਨਸ਼ਾ ਕਿੱਥੋਂ ਆਇਆ।
ਹੂੰ
ਹੁਣ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਦੋਂ ਨਸ਼ਾ ਫੜਿਆ ਜਾਂਦਾ, ਉਹਦੀ ਸਿਰੇ ਤੱਕ, ਉਹਦੀ ਪਾਕਿਸਤਾਨ ਦੇ ਸਮਗਲਰਾਂ ਤੱਕ ਮਤਲਬ ਘੋਖ ਕੀਤੀ ਜਾਂਦੀ ਹੈ ਵੀ ਕਿਹੜੇ ਕਿਹੜੇ ਵਿੱਚ ਬੰਦੇ ਹੈਗੇ ਆ ਜਿਹੜੇ ਨਸ਼ਾ ਸਪਲਾਈ ਕਰ ਰਹੇ ਆ, ਉਹ ਸਾਰਿਆਂ ਦੀ ਗ੍ਰਿਫਤਾਰੀਆਂ ਹੋ ਰਹੀਆਂ ਨੇ। ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਤੱਕ ਬੰਦੇ ਫੜੇ ਜਾਂਦੇ।
ਬਿਲਕੁਲ ਬਿਲਕੁਲ ਬਿਲਕੁਲ। ਤੇ ਤੁਸੀਂ ਹੁਣ ਪਾਕਿਸਤਾਨ ਦਾ ਜ਼ਿਕਰ ਕੀਤਾ ਹੈ ਸਰ, ਪਾਕਿਸਤਾਨ ਤੋਂ ਨਸ਼ਾ ਇਹ ਬਹੁਤ ਦੇਰ ਤੋਂ ਸੁਣਦੇ ਆ ਰਹੇ ਆ, ਇੰਨਾ ਈਜ਼ੀ ਹੈ ਇਹ?
ਨਹੀਂ, ਚਲੋ ਈਜ਼ੀ ਤਾਂ ਹੈ ਨਹੀਂ, ਪਰ ਕੁਝ ਬੰਦੇ ਸਾਡੇ ਜਿਹੜੇ ਉਹਨਾਂ ਦੇ ਨਾਲ ਰਲ ਕੇ ਉਹਨਾਂ ਦੇ ਪਾਕਿਸਤਾਨ ਦੇ ਫੋਨ ਸਿਮ ਯੂਜ਼ ਕਰਕੇ
ਹੂੰ
ਉਹ ਕੁਝ ਡਰੋਨਾਂ ਦੇ ਦੁਆਰਾ ਕਈ ਜਗ੍ਹਾ ਤੇ, ਕੋਈ ਜੰਮੂ ਵਾਲੀ ਸਾਈਡ ਤੇ ਜਿੱਥੇ ਤਾਰ ਨਹੀਂ ਹੈਗੀ, ਉੱਥੋਂ ਡਿਪਾਰਟ ਕੇ ਲੈ ਆਉਂਦੇ ਆ।
ਹੂੰ ਹੂੰ
ਤੇ ਉਹ ਇਹ ਇਹ ਜਿਹੜਾ ਪਹਿਲਾ ਰੂਟ ਸੀਗਾ ਨਾ, ਦਰਅਸਲ ਇਹ ਰੂਟ ਪੰਜਾਬ ਵਿੱਚ ਤਾਂ ਨਸ਼ਾ ਬਹੁਤ ਘੱਟ ਆਉਂਦਾ ਸੀਗਾ। ਇਹ ਰੂਟ ਦੇ ਦੁਆਰਾ ਜਾ ਕੇ ਬੰਬੇ ਤੱਕ ਹੈਰੋਇਨ ਪਹੁੰਚਦੀ ਸੀਗੀ।
ਹੂੰ
ਅਫਗਾਨਿਸਤਾਨ ਤੋਂ ਪਾਕਿਸਤਾਨ, ਪਾਕਿਸਤਾਨ ਤੋਂ ਇੰਡੀਆ ਤੇ ਇੰਡੀਆ ਤੋਂ ਪੰਜਾਬ ਤੋਂ ਹੋ ਕੇ ਮਤਲਬ ਬੰਬੇ 'ਚ ਜਾ ਕੇ ਤੇ ਬਾਹਰ ਦੇ ਮੁਲਕਾਂ ਨੂੰ ਜਾਂਦੀ ਸੀਗੀ।
ਹੂੰ ਤੇ ਸਰ ਇੱਕ ਹੋਰ ਵੀ ਗੱਲ ਹੈ ਕਿ ਡਰੱਗਸ ਆ ਜਿਹੜੀ, ਨਸ਼ਾ ਹੈ ਜਿਹੜਾ, ਉਹ ਵਰਲਡ ਵਾਈਡ ਆ, ਜਿੱਥੇ ਹਿਊਮਿਡਿਟੀ ਆ ਉੱਥੇ ਨਸ਼ਾ ਹੀ ਡਰੱਗ ਆ।
ਹੂੰ
ਗਾਇਆ ਸੁਣਾਇਆ ਤੇ ਭੁਨਾਇਆ ਪੰਜਾਬ ਜਾਂਦਾ ਹੈ।
ਹੂੰ
ਇਸ ਦੇ ਪਿੱਛੇ ਤੁਸੀਂ ਕੀ ਕਾਰਨ ਸਮਝਦੇ ਆ ਕਿ ਪੰਜਾਬ ਨੂੰ ਹੀ ਕਿਉਂ ਟਾਰਗੇਟ ਕਰਿਆ ਜਾਂਦਾ ਹੈ, ਜਦ ਕਿ ਨਸ਼ਾ ਮੈਂ ਮੇਰੀ ਰਿਸ਼ਤੇਦਾਰੀਆਂ ਹਰਿਆਣੇ 'ਚ ਵੀ ਆ, ਹੋਰ ਸਟੇਟਾਂ 'ਚ ਵੀ ਆ, ਉਹ ਕਹਿੰਦੇ ਉੱਥੇ ਵੀ ਹੈਗਾ ਏ। ਗਾਇਆ ਸੁਣਾਇਆ ਤੇ ਭੁਨਾਇਆ ਪੰਜਾਬ ਹੀ ਕਿਉਂ ਜਾਂਦਾ?
ਦੇਖੋ, ਜਿਹੜੀ ਪੰਜਾਬ ਸਟੇਟ ਸੀ ਨਾ, ਪੰਜਾਬ ਸਟੇਟ ਦੇ ਵਿੱਚ ਪਹਿਲਾਂ ਤੋਂ ਹੀ ਸਾਡੇ ਮੌਸਮ ਬਹੁਤ ਵਧੀਆ ਨੇ।
ਹੂੰ
ਸਾਡੇ ਉਹਨਾਂ ਦੇ ਇੱਥੇ ਖਾਣ ਪੀਣ ਜਿਹੜਾ ਸਾਡਾ ਬਹੁਤ ਵਧੀਆ ਹੈ।
ਹੂੰ ਬਿਲਕੁਲ।
ਸਾਡੇ ਜਵਾਨ ਬੜੇ ਵਧੀਆ ਸੀਗੇ। ਸਰਹੱਦਾਂ ਦੇ ਸਾਡੇ ਜਵਾਨ ਮਤਲਬ ਉੱਥੇ ਰਾਖੀ ਕਰਦੇ ਸੀਗੇ ਤੇ ਥੋੜ੍ਹਾ ਜਿਹਾ ਪੰਜਾਬ ਨੂੰ ਬਦਨਾਮ ਕਰਨ ਕੁਝ ਸਿਆਸੀ ਲੋਕਾਂ ਨੇ ਕੁਝ ਕਈ ਤਰ੍ਹਾਂ ਦੀਆਂ ਉਸ ਉਸ- ਉਸ ਗੱਲ ਕਰਕੇ ਬਦਨਾਮ ਥੋੜ੍ਹਾ ਜਿਹਾ ਜ਼ਿਆਦਾ ਕੀਤਾ ਪੰਜਾਬ ਨੂੰ, ਉਹ ਕਾਰਨ ਹੋਇਆ।
ਬਿਲਕੁਲ।
ਹੋਰ ਤਾਂ ਬਾਕੀ ਸਾਰੀਆਂ ਸਟੇਟਾਂ ਦੇ ਵਿੱਚ, ਹਰਿਆਣੇ 'ਚ ਨਸ਼ਾ ਬਹੁਤ ਆ, ਦਿੱਲੀ 'ਚ ਬਹੁਤ ਆ, ਬੰਬੇ ਬਹੁਤ ਆ। ਤੁਸੀਂ ਹੋਰ ਅ, ਮਤਲਬ ਚੱਲ ਜਾਓ ਜਿੱਥੇ ਮਤਲਬ ਬਾਹਰ ਤੋਂ ਅ, ਘੁੰਮਣ ਫਿਰਨ ਵਾਸਤੇ ਲੋਕ ਆਉਂਦੇ ਆ, ਉੱਥੇ ਨਸ਼ਾ ਹੈ ਹੀ ਹੈ।
ਹੂੰ
ਗੋਆ ਵਗੈਰਾ ਆਮ ਉੱਥੇ ਜਿਹੜੀ ਹੈਰੋਇਨ ਵਗੈਰਾ ਮਿਲ ਜਾਂਦੀ ਹੈ।
ਹੂੰ
ਠੀਕ ਹੈ ਜੀ। ਇੱਥੇ ਆਪਣੇ ਥੋੜਾ ਜਿਹਾ ਕੋਈ ਬਾਰਡਰ ਦਾ ਏਰੀਆ ਹੋਣ ਕਰਕੇ, ਬਾਰਡਰ ਸਟੇਟ ਹੈ, ਇਸ ਕਰਕੇ ਥੋੜਾ ਜਿਹਾ ਜ਼ਿਆਦਾ ਹਾਂ।
ਗਾਇਆ ਜਾਂਦਾ ਇੱਥੇ। ਬਿਲਕੁਲ ਬਿਲਕੁਲ। ਤੇ ਜਿਨ੍ਹਾਂ ਦੇ ਬੱਚੇ ਇਸ ਅਹ, ਦਲਦਲ ਦੇ ਵਿੱਚ ਫਸ ਚੁੱਕੇ ਨੇ, ਉਹ ਮਾਪੇ ਚਾਹੁੰਦੇ ਤਾਂ ਹੈਗੇ ਆ, ਪਰ ਉਹ ਬੇਬਸ ਹੋ ਚੁੱਕੇ ਨੇ।
ਹੂੰ
ਜੇ ਉਹ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾਉਂਦੇ ਆ ਤਾਂ ਉਹਨਾਂ ਦਾ ਬੱਚਾ ਜੇਲ੍ਹ ਜਾਊਗਾ, ਬਦਨਾਮ ਹੋਊਗਾ, ਸ਼ਾਇਦ ਉਹਦਾ ਵਿਆਹ ਵੀ ਨਾ ਹੋਵੇ। ਮਾਪੇ ਤਾਂ ਚਾਹੁੰਦੇ ਆ ਕਿ ਕੰਨੋ ਕੰਨੀ ਕਿਸੇ ਨੂੰ ਖਬਰ ਵੀ ਨਾ ਲੱਗੇ, ਪਰ ਜਿਸ ਨਸ਼ੇ ਦੀ ਦਲਦਲ ਦੇ ਵਿੱਚ ਉਹ ਫਸਿਆ ਹੋਇਆ ਹੈ, ਕੀ ਤਰੀਕਾ ਹੈ ਉਹਨੂੰ ਕੱਢਣ ਦਾ ਕਿ ਉਹਦੀ ਬਦਨਾਮੀ ਵੀ ਨਾ ਹੋਵੇ ਤੇ ਉਹ ਬਚ ਵੀ ਜਾਵੇ?
ਹੂੰ। ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਹੈਗੀ ਕਾਉਂਸਲਿੰਗ।
ਹੂੰ
ਬੱਚੇ ਨੂੰ ਦੀ ਕਾਉਂਸਲਿੰਗ ਵਧੀਆ ਡਾਕਟਰਾਂ ਤੋਂ ਕਰਵਾਈ ਜਾਵੇ, ਮਾਂ-ਬਾਪ ਪੂਰਾ ਦਾ ਧਿਆਨ ਰੱਖਣ, ਖੁਰਾਕ ਦਾ ਧਿਆਨ ਰੱਖਣ।
ਹੂੰ ਹੂੰ
ਇੱਕ ਇਹ ਸੋਚ ਹੀ ਹੈ, ਸੋਚ ਦੇ ਨਾਲ ਹੀ ਜਦ ਆਪਾਂ ਸੋਚਦੇ ਨਾ, ਬੰਦਾ- ਬੱਚਾ ਸੋਚਦਾ ਵੀ ਮੈਨੂੰ ਮੈਂ ਮਿਲਣਾ ਨਹੀਂ ਹੈ ਨਸ਼ਾ, ਮੈਂ ਮਰ ਜਾਣਾ।
ਹੂੰ
ਜੋ ਹੁਣ ਆਪਾਂ ਜੇਲ੍ਹ ਭੇਜਦੇ ਹਾਂ, ਜੇਲ੍ਹ ਦੇ ਵਿੱਚ ਕਈ ਕਈ ਦਿਨ ਨਸ਼ਾ ਨਹੀਂ ਮਿਲਦਾ, ਉੱਥੇ ਬੰ- ਬੰਦੇ ਨੂੰ ਕੁਝ ਨਹੀਂ ਹੁੰਦਾ।
ਬਿਲਕੁਲ।
ਉਹਨੂੰ ਪਤਾ ਹੁੰਦਾ ਵੀ ਇੱਥੇ ਹੁਣ ਮੈਨੂੰ ਮਿਲਣਾ ਨਹੀਂ ਹੈ। ਜਿੱਥੇ ਹੁਣ ਬਾਹਰ ਬੱਚੇ ਨੂੰ ਪਤਾ ਹੁੰਦਾ ਵੀ ਮੈਨੂੰ ਲੱਭ ਜਾਣਾ ਕਿਤੇ ਨਾ ਕਿਤੇ ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦਾ ਨਸ਼ਾ ਮੈਨੂੰ ਇੱਥੇ ਮਿਲ ਜਾਣਾ, ਉਹਦੇ ਕਰਕੇ ਉਹ ਉਹਦੇ ਮਗਰ ਪਿਆ ਰਹਿੰਦਾ।
ਹੂੰ ਹੂੰ ਹੂੰ
ਬੱਚੇ ਨੂੰ ਮਾਨਸਿਕ ਤੌਰ ਤੇ ਤਕੜਾ ਕਰਨਾ ਪੈਂਦਾ। ਮਾਂ-ਬਾਪ ਪਹਿਲਾਂ ਪੂਰਾ ਉਹਦਾ ਉਹਦੀ ਖ- ਉਹਦੀ ਸਿਹਤ ਦਾ, ਉਹਦਾ ਖੁਰਾਕ ਦਾ ਉਹਦਾ ਅਹ, ਧਿਆਨ ਰੱਖਣ ਤੇ ਨਾਲ ਦੀ ਨਾਲ ਵਧੀਆ ਡਾਕਟਰਾਂ ਦੀ ਕਾਉਂਸਲਿੰਗ ਕਰਵਾਉਣ।
ਬਿਲਕੁਲ।
ਕੋਈ ਬਹੁਤ ਵੱਡੀ ਗੱਲ ਨਹੀਂ ਹੈ ਨਸ਼ੇ ਤੋਂ ਨਿਕਲਣਾ, ਬਹੁਤ ਬੱਚੇ ਨਿਕਲ ਕੇ ਵੀ ਆਏ ਆ।
ਬਿਲਕੁਲ, ਬਹੁਤ ਸਾਰੀ ਐਗਜ਼ਾਮਪਲ ਨੇ ਸਮਾਜ ਦੇ ਵਿੱਚ ਅ, ਜਿਹੜੇ ਇਸ ਦਲਦਲ ਤੋਂ ਨਿਕਲ ਕੇ ਜਿਨ੍ਹਾਂ ਨੇ ਬਹੁਤ ਸ਼ਾਨਦਾਰ ਜ਼ਿੰਦਗੀ ਜੀਣੀ ਸ਼ੁਰੂ ਕਰੀ ਹੈ। ਤੇ ਤੁਸੀਂ ਕਾਉਂਸਲਿੰਗ ਦੀ ਗੱਲ ਕਰਦੇ ਹੋ ਸਰ, ਸਰਕਾਰੀ ਹਸਪਤਾਲ ਦੇ ਵਿੱਚ ਲੋਕ ਦਵਾਈ ਲੈਣ ਜਾਂਦੇ ਆ, ਜੀਭ ਵਾਲੀ ਗੋਲੀ ਲੈਣ ਜਾਂਦੇ ਆ, ਕਾਉਂਸਲਿੰਗ ਵਾਲਾ ਕਮਰਾ ਮੈਂ ਹਮੇਸ਼ਾ ਖਾਲੀ ਦੇਖਿਆ ਹੈ, ਉੱਥੇ ਡਾਕਟਰ ਹੁੰਦੇ ਆ ਪਰ ਕੋਈ ਜਾਂਦਾ ਨਹੀਂ ਹੈਗਾ। ਹੁਣ ਤੁਹਾਡੀ ਵੀਡੀਓ ਦੇ ਜ਼ਰੀਏ ਮੈਂ ਉਹਨਾਂ ਲੋਕਾਂ ਨੂੰ ਇਹ ਬੇਨਤੀ ਕਰੂੰਗਾ ਕਿ ਜਿੱਥੇ ਤੁਹਾਨੂੰ ਦਵਾਈ ਫ੍ਰੀ ਹੈ, ਉੱਥੇ ਤੁਹਾਨੂੰ ਕਾਉਂਸਲਿੰਗ ਵੀ ਫ੍ਰੀ ਹੈ। ਔਰ ਯਕੀਨ ਮੰਨੋ, ਜਿੰਨਾ ਕੰਮ ਕਾਉਂਸਲਿੰਗ ਕਰਦੀ ਹੈ ਓਨਾ ਦਵਾਈ ਨਹੀਂ ਕਰ ਸਕਦੀ ਹੈਗੀ, ਕਿਉਂਕਿ ਜਦ ਤੁਸੀਂ ਅਹ, ਡਾਕਟਰ ਸਾਹਿਬ ਨਾਲ ਮਿਲੋਗੇ ਨਾ, ਜਦ ਤੁਹਾਡੀ ਕਾਉਂਸਲਿੰਗ ਸ਼ੁਰੂ ਹੋਊਗੀ, ਜਦੇ ਤੁਸੀਂ ਜਾਣ ਪਾਓਗੇ ਕਿ ਅਸਲੀਅਤ ਦੇ ਵਿੱਚ ਨਸ਼ਾ ਤੋਂ ਬਾਹਰ ਨਿਕਲਣਾ ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਅਹ, ਦਰਸ਼ਨ ਸਿੰਘ ਜੀ, ਹੁਣ ਇਜਾਜ਼ਤ ਦਿਓ। ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਸਮਾਜ ਨੂੰ ਚੇਤਾਇਆ ਏ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.